ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ? ਦੇਖੋ ਕਰੋ, ਇਹ ਧੁਆਈ ਜਿਹੜੀ ਅਸੀਂ 16 ਐਰੋ ਚ ਕਰਦੇ ਆਂ। ਮੈਟ ਇਹਦੇ ਧੋਤੇ ਵੇ ਨੇ, ਕਰੋ ਟਾਕੀਆਂ ਟੂਕੀਆਂ ਚੈੱਕ, ਪਲਾਸਟਿਕ ਚੈੱਕ ਕਰੋ, ਸ਼ੀਸ਼ੇ ਕਰੋ ਚੈੱਕ, ਕੁਆਲਿਟੀ ਐਨ ਜਮਾਂ। ਆਹ ਪਰਫਿਊਮ ਵੀ ਸਾਰੇ ਆਪਾਂ ਦੇ ਖਰੀਦ ਖਰੀਦ ਕੇ ਟੰਗੇ ਵੇ ਉਹਨਾਂ ਨੇ। 2 ਐਰੋ ਦੇ ਵੇਚਦੇ ਆਂ ਆਪਾਂ, ਇਹ ਪਰਫਿਊਮ ਵੀ ਵੇਚਦੇ ਆਂ। ਕਰੋ ਚੈੱਕ। ਐਨ ਗਾਰੇ ਨਾਲ ਲਿਬੜਿਆ ਪਿਆ ਤਾ ਪੂਰਾ, ਐਨ ਗੰਦਾ ਸੀਗਾ। ਧੁਆਈ ਕਰੀ ਇਹਦੀ ਆਪਾਂ ਨੇ ਪਾਲਿਸ਼ ਨਾਲ। ਦੇਖੋ, ਵਾਈਟ ਆ, ਫਿਰ ਵੀ ਆਪਾਂ ਦਿਖਦੇ ਆਂ ਵਿੱਚ ਫੋਨ ਫੜੇ ਹੋਏ। ਟਾਇਰ ਚੈੱਕ ਕਰੋ, ਪਲਾਸਟਿਕ ਚੈੱਕ ਕਰੋ ਸਾਰੀ। ਪਲਾਸਟਿਕ ਪਰ ਕੁਛ ਨਹੀਂ ਮਾਰਿਆ ਵਾ, ਸਿਰਫ ਧੁਆਈ ਕਰੀ ਵੀ ਇਹਦੀ ਵਧੀਆ। ਆਹ ਚੈੱਕ ਕਰੋ, ਦੂਰੋਂ ਚੈੱਕ ਕਰ ਲਓ ਕੁਆਲਿਟੀ ਦੇਖੋ, ਦੱਸਦਾ ਬੋਲ ਕੇ। ਮਗਰਾਡਾਂ ਦੇ ਅੰਦਰ ਚੈੱਕ ਕਰੋ, ਜਮਾਂ ਸਫਾਈ ਮਗਰਾਡਾਂ ਦੇ ਅੰਦਰ। ਆਪਾਂ ਕੰਮ ਇਹ ਪਸੰਦ ਕਰਦੇ ਆਂ, ਆਪਾਂ ਨੂੰ ਵਧੀਆ ਲੱਗਦਾ, ਤਾਂ ਕਰਕੇ ਕੰਮ ਕਰੀਦਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਦਿਨ ਹੈਗਾ ਅੱਜ ਐਤਵਾਰ। ਕੱਲ੍ਹ ਟਾਈਮ ਨਹੀਂ ਲੱਗਿਆ ਵਲੌਗ ਬਣਾਉਣ ਦਾ, ਅੱਜ ਵੀ ਟਾਈਮ ਨਹੀਂ ਲੱਗਿਆ। ਹੁਣ ਵਿਹਲੇ ਆਂ ਥੋੜ੍ਹਾ ਜਿਹਾ, ਮੈਂ ਕਿਹਾ ਛੱਡ ਲਈਏ ਵਲੌਗ ਤੇ ਬਾਕੀ ਤੁਹਾਨੂੰ ਬਾਹਰੇ ਦਿਖਾਵਾਂਗੇ ਹਾਲ ਚਾਲ। ਪੈਪ ਆਪਾਂ ਇੱਥੇ ਡਬਲ ਕਰਤੇ, ਪਹਿਲਾਂ ਸਿੰਗਲ ਤਾ, ਇੱਕ ਪੈਪ ਲਿਆ ਕੇ ਹੋਰ ਲਾ ਤਾ, ਆਹ ਕਨੈਕਸ਼ਨ ਕਰਤੇ। ਇੱਥੇ ਸ਼ਾਮ ਨੂੰ ਕੱਢ ਕੇ ਅੰਦਰ ਰੱਖ ਦਈਦੇ ਆ ਇਹ। ਕਰੋ ਚੈੱਕ। ਇਹ ਵੀ ਚੌੜੀ ਹਵਾ ਮਾਰਦਾ ਕਿਉਂਕਿ ਬ੍ਰਾਂਡਡ ਆ। ਜੇ ਦੇਸੀ ਲੈਂਦੇ ਆ ਪਿਸਤੌਲਾ ਰੁਪਈਏ ਦਾ ਮਿਲ ਜਾਂਦਾ, ਇਹ 10 ਦਾ ਮਿਲਦਾ। ਫਰਕ ਆ ਯਾਰ, 17 ਦਾ ਮਿਲਦਾ ਹੈਗਾ, ਦੇਸੀ ਆ, ਪਰ ਇਹ ਕੰਮ ਇਹ ਵੀ ਵਧੀਆ ਕਰਦਾ। ਆਹ ਛੋਟਾ ਪੰਪ ਰੱਖਿਆ ਪਾਪਾ ਨੇ ਦਵਾਈ ਵਾਲਾ ਹੀ, ਇਹ ਵੀ ਤੇਜ਼ ਦਵਾਈ ਹੈ ਤੇ ਪੂਰੀ ਡੇਂਜਰ ਆ। ਲਓ ਜੀ, ਆ ਗਏ ਓਰੀਓ ਸੈਂਟਰ। ਇਹ ਹੈਗਾ ਓਰੀਓ ਸੈਂਟਰ, ਉੱਧਰ ਨੂੰ ਵੀ ਐਂਟਰੀ ਹੈ ਤੇ ਇੱਧਰ ਨੂੰ ਵੀ ਐਂਟਰੀ ਹੈ। ਤੇ ਆਪਾਂ ਮੈਂ ਕਿਹਾ ਚੱਲ ਫੋਨ ਦੇਖ ਆਈਏ 17, ਆਈਫੋਨ 17 ਪ੍ਰੋ ਮੈਕਸ, ਇਹ ਕਿਵੇਂ ਹੈ। ਤੇ ਉਹ ਤਾਂ ਪਤਾ ਨਹੀਂ ਹੁਣ ਵੀ ਹਾਂ ਕਿੰਨੇ ਦਾ, ਕੀ ਹਿਸਾਬ ਕਿਤਾਬ ਆ। 1499 ਦਾ, ਗੁੰਜਾਇਸ਼ ਤਾਂ ਹੈ ਨਹੀਂ, ਦੇਖਣਾ ਹੀ ਆਪਾਂ ਤਾਂ। ਦੇਖਿਆ ਫਿਰ ਲੋਕਾਂ ਨੂੰ।
Sì, perché sapete, la febbre all'inizio si può capito?
Poi dico lì a Muffin, fermi. No, dico lì. Ciao, grazie.
ਲੋਕਾਂ ਨੂੰ ਆਪਣੇ ਬਿੰਬੂਆਂ ਦੀ ਫਿਕਰ ਪਈ ਵੀ ਆ, ਇਹਨਾਂ ਨੂੰ ਕੁੱਤਿਆਂ ਦੀ ਪਈ ਵੀ ਆ। ਕਿਵੇਂ ਇਕੱਠ ਹੋਇਆ ਆਲੇ ਦੁਆਲੇ ਦੇਖੋ, ਕਿਵੇਂ ਇਕੱਠ ਹੋਇਆ। ਇਹ ਜਿਹੜੀ 17 ਦੀ ਹੈ ਬੁਕਿੰਗ, ਇਹ ਤਾਂ ਕਰਦੇ ਨਹੀਂ ਹੈਗੇ, ਆਨਲਾਈਨ ਕਰਾਉਣੀ ਪੈਣੀ ਆ ਤੁਹਾਨੂੰ ਸੀਟੋ ਤੇ। ਤੇ ਆਹ ਸਾਈਟ ਤੇ ਜਾ ਕੇ ਇਹਨਾਂ ਦੀ ਤੇ ਐਪਲ ਵਾਲੀ ਤੇ ਉੱਥੇ ਤੁਸੀਂ ਬੁਕਿੰਗ ਕਰ ਲਓ ਤੇ ਉਹਨਾਂ ਨੂੰ ਲੋਕੇਸ਼ਨ ਦੱਸ ਦਿਓ ਕਿੱਥੇ ਤੇ ਤੁਸੀਂ ਫੜਨਾ, ਇੱਥੇ ਤੁਸੀਂ ਫੜ ਸਕਦੇ ਹੋ। ਇਹਨਾਂ ਦੇ ਨਹੀਂ ਹੈਗਾ ਮਤਲਬ, ਇੱਥੇ ਨਾ ਬੁਕਿੰਗ ਕਰਦੇ ਨੇ, ਵਿਹਲੇ ਨੇ ਸਾਲੇ ਕੰਮ ਕਰਨ ਦੇ ਮਾਰੇ। ਤੇ ਰੇਟ 16 ਪ੍ਰੋ ਮੈਕਸ ਦਾ ਵੀ ਓਨਾ ਹੀ ਆ, 17 ਪ੍ਰੋ ਮੈਕਸ ਦਾ ਵੀ ਸੇਮ ਰੇਟ ਆ, 1490, 1490। ਪੀਸਾ, ਪੀਸਾ। ਟੇਬਲ ਨਾ ਤੋੜ ਦਿਓ। ਕੀ ਤਾਂ ਤੂੰ ਵੀ ਕਰ ਪੀਸਾ, ਪੀਸਾ। ਯਾ, ਪੀਸਾ, ਟੇਬਲ। ਚੱਲ, ਚੰਗਾ ਖਾ। ਕੈਂਪਰ ਆਇਆ ਵਾ ਸਾਡੇ ਕੋਲ ਧੋਣ ਨੂੰ, ਅੰਦਰੋਂ ਤਾਂ ਕਰਤਾ, ਬਾਹਰੋਂ ਕਰਨਾ। ਮੈਂ ਸਵੇਰ ਦਾ ਕੰਮਾਂ ਕਾਰਾਂ ਨੇ ਬਾਹਲਾ ਲਜਾਇਆ ਪਤਾ ਸੀਨ, ਕਦੇ ਇੱਧਰ ਉੱਧਰ ਲੱਲਾ ਭੱਬਾ ਕਰਦੇ ਕਰਾਉਂਦੇ ਆ ਗਏ। ਜਤਿੰਦਰ ਨੇ ਰੋਟੀ ਵੀ ਨਹੀਂ ਖਾਧੀ ਤੇ ਸਮਾਂ ਹੋ ਗਿਆ 3 ਵੱਜ ਗਏ ਤੇ ਅਪੁਆਇੰਟਮੈਂਟਾਂ ਚੱਲ ਰਹੀਆਂ ਨੇ। ਇਹ ਤੇ ਬਾਅਦ ਵੀ ਜਾਣਾ ਗੱਡੀਆਂ ਲੈਣ। ਆਹ ਦੇਣੀ ਆ 3:30 ਵਜੇ ਤੇ ਟਾਈਮ ਹੋ ਗਿਆ। ਮੈਂ ਕਿਹਾ ਵੀ ਚੱਲ ਹੁਣ ਪਹਿਲਾਂ ਇਹਦਾ ਨੰਬਰ ਲਾਈਏ, ਇਹਨੂੰ ਖਿਲਾਉਣਾ ਰੋਟੀ, ਮੈਂ ਕਰਦਾ ਨੇ ਗੱਡੀ। ਤੇ ਫਿਰ ਕੈਂਪਰ ਦੇਣਾ ਸੀ 6 ਵਜੇ, 4 ਵਜੇ ਅਪੁਆਇੰਟਮੈਂਟ, 4:30, ਲਗਾਤਾਰ ਆ ਕੰਮ। ਲਓ ਯਾਰ, ਲਾ ਕੇ ਚੱਲ ਵੀ ਕਰਾਂ ਸ਼ੇਰਾ। ਆਟੋ ਕਰਤਾ ਬੰਦ। ਆਟੋ ਹੈਂਡ ਬ੍ਰੇਕ ਆ ਜਿਹੜੇ, ਉਹਦੀ ਲੋੜ ਨਹੀਂ ਹੈਗੀ ਵੈਸੇ ਤਾਂ, ਇਹ ਗੱਡੀਆਂ ਤਾਂ ਰੁੜਦੀਆਂ ਨਹੀਂ ਹੈਗੀਆਂ ਆਟੋਮੈਟਿਕ, ਪਰ ਕਈਆਂ ਨੇ ਲਾਈਆਂ ਹੁੰਦੀਆਂ ਸਾਡੇ ਕੋਲ, ਉੱਥੇ ਲੱਗ ਜਾਂਦੇ ਨੇ, ਫਿਰ ਮੁਸ਼ਕਲ ਕਰਦੇ ਨੇ ਕੰਮ। ਚਲੋ, let's see. ਇੱਥੇ ਆ ਪੱਥਰ ਪੁੱਥਰ ਚੱਕ ਤੇ ਜਗ੍ਹਾ ਖੋਲ੍ਹਤੀ। ਇੱਥੇ ਕਈ ਵਾਰ ਗੱਡੀਆਂ ਲਾ ਜਾਂਦੇ ਨੇ ਲੋਕ, ਕੱਲ੍ਹ ਵੀ ਲਾ ਗਏ ਤੇ ਗੁਰਦੁਆਰੇ ਪ੍ਰੋਗਰਾਮ ਸੀਗਾ। ਤੇ ਪਰ ਮੇਰਾ ਵੀਰ ਖਿਆਲ ਕਰਿਆ ਕਰੋ, ਜਿਹੜਾ ਜਿਹੜਾ ਵਲੌਗ ਦੇਖਦਾ, ਟਰੱਕ ਲੱਗਣੇ ਹੁੰਦੇ ਆ, ਤੁਹਾਡੀਆਂ ਛੱਲਤੀਆਂ, ਸਾਡੀ ਕੋਈ ਰਿਸਪੌਂਸੀਬਿਲਟੀ ਨਹੀਂ ਹੈਗੀ। ਇੱਥੇ ਮੈਂ ਵੀਡੀਓ ਲਾਊਂਗਾ ਕੱਲ੍ਹ। ਇੱਥੇ ਇੱਕ ਨੇ ਐਂ ਕਰਿਆ, ਹੈਂਡ ਬ੍ਰੇਕ ਲਾਉਣ ਲੱਗਿਆ ਬਾਂਹ ਪਾ ਕੇ ਗੱਡੀ 'ਚ, ਗੇਅਰ ਪਰ ਮੁੱਕਾ ਵੱਜ ਗਿਆ, ਬੈਕ ਵਾਲਾ ਗੇਅਰ ਪੈ ਗਿਆ, ਪਿੱਛੇ ਵਾਲੀ ਗੱਡੀ ਜਾ ਕੇ ਦੈੜ ਦੇ ਕੇ ਗੱਡੀ ਮਾਰੀ।
ਆਪਾਂ ਲੱਗੇ ਆ ਚੈੱਕ ਕਰਨ ਇਹਨੂੰ ਅੰਦਰੋਂ, ਕੀ ਹਿਸਾਬ, ਕਿੱਧਰ ਕੀ ਕੀ ਫਸਿਆ ਵਾ ਕੰਮ, ਤੇ ਲਾ ਕੇ ਜੁਗਾੜਮੈਂਟ ਕਰਾਂ ਸੈੱਟ। ਜੇ ਕਿਧਰੇ ਕੋਈ ਕਮੀ ਪੇਸ਼ੀ ਆ, ਕੋਈ ਹਿੱਲਦੀ ਆ ਚੇਨ, ਢਿੱਲੀ ਆ ਨਟ, ਕਿਉਂਕਿ ਸਾਰੇ ਹਫ਼ਤੇ ਦਾ ਤਕਰੀਬਨ ਸ਼ੁੱਕਰਵਾਰ ਨੂੰ ਕਰਿਆ ਸੀਗਾ ਚੈੱਕ, ਸ਼ਨੀ ਐਤਵਾਰ ਲਾਇਆ, ਕੰਮ ਜ਼ਿਆਦਾ ਹੁੰਦਾ ਸ਼ਨੀ ਐਤਵਾਰ ਨੂੰ। ਤੇ ਮੈਂ ਚੈੱਕ ਕਰ ਰਿਹਾ ਵੀ ਹੁਣ ਕੀ ਹਿਸਾਬ ਕਿਤਾਬ ਆ, ਸਾਰਾ ਕੁਝ ਸਹੀ ਚੱਲ ਰਿਹਾ। ਜੇ ਮੈਂ ਐਂਟਰ ਹੋ ਗਿਆ ਤਾਂ ਅਗਲੀ ਲਵਾਜੋ ਚੱਲ ਪੈਣੀ। ਸਾਰਾ ਮਿੱਟੀ ਘੱਟਾ ਪਿਆ, ਗੰਦ, ਪਾਣੀ ਮਾਰ ਕੇ ਸਾਫ਼ ਕਰਾਂਗੇ ਹੁਣ ਇਹਨੂੰ। ਉਹ ਗੱਡੀ ਨਿਕਲ ਗਈ ਧੋ ਕੇ, ਖੜ ਗਈ ਲਵਾਜੋ। ਤੇ let's check ਕੱਲੀ ਕੱਲੀ ਚੀਜ਼। ਕੱਲ੍ਹ ਪਰਸੋਂ ਮੈਂ ਬੈਰਿੰਗ ਦੇਖੇ, ਚਲੋ ਜੀ ਸਹੀ ਚੱਲਦੇ ਨੇ ਇਹਦੇ, ਟਕ ਟਕ ਕਰਦਾ ਹੈਗਾ। ਨਟ ਨੁਟ ਦੇਖੇ ਤਾਂ ਥੱਲੇ ਕੋਈ ਧਰਤੀ ਪਰ ਤੇ ਟੁੱਟਿਆ ਤਾਂ ਨਹੀਂ। ਮੈਨੂੰ ਲੱਗਦਾ ਵੀ ਨਟ ਟੁੱਟ ਗਿਆ। ਨਹੀਂ, ਨਟ ਇੱਧਰ ਵੀ ਨਹੀਂ ਹੈਗਾ, ਸਹੀ ਚੱਲਦੇ ਨੇ। ਗਰੀਸ ਗਰੂਸ ਦੇਖਦੇ ਕਰਕੇ, ਚੈਨ ਚੂਨ ਵੀ ਚੈੱਕ ਕਰਕੇ, ਥੋੜ੍ਹੀ ਢਿੱਲੀ ਆ, ਟਾਈਟ ਕਰਕੇ ਦੇਖੀਏ। ਇਹ ਵੀ ਧੋਣੇ ਆ, ਸਫਾਈ ਕਾਹਦੀ ਨੇ ਬਣ ਜਾਣੀ। ਹਾਂ, ਇਹਦਾ ਰਾਹ ਵਾਲਾ ਹੀ ਸੀਨ ਆ। ਇੱਧਰ ਸ਼ੌਕਰ ਵੀ ਹੈਗੇ ਨੇ ਲੱਗੇ ਹੋਏ, ਸੈਂਸਰ, ਈਚ ਐਂਡ ਐਵਰੀਥਿੰਗ ਆ। ਰੂਲੇ ਭਾਰੀ ਨੇ ਉਹਦੇ ਨਾਲ, ਉਹ ਹਵਾ ਨਾਲੇ ਕੰਮ ਕਰਦੇ ਨੇ, ਵਿੰਗੇ ਟੇਢੇ ਸੈਂਸਰਾਂ ਦੇ ਹਿਸਾਬ ਨਾਲ ਹੁੰਦੇ ਨੇ। ਖੜਕੇ ਦਾ ਸੀਨ ਨਹੀਂ ਪਤਾ ਲੱਗਿਆ, ਇਹ ਇੱਥੇ ਤਿਲਕਣ ਹੋਈ ਵੀ ਹੈ।
ਲਓ ਜੀ, ਲਿਆਏ ਗੱਡੀ। ਆ ਜੀ ਆਂਦੀ ਆ ਮਸਟੈਂਗ ਆਪਣੇ ਵਾਲੀ, ਕਰੋ ਚੈੱਕ। ਇੱਧਰ ਆ ਲਿਆਂਦੀ ਆਪਾਂ ਨੇ ਵੋਲਵੋ, ਉਹ ਜਾਂਦੀ ਆ ਮਸਟੈਂਗ, ਜਿਹਦੇ ਦਿਨ ਵੀਡੀਓ ਪਾਈ ਦੀ ਆਪਾਂ ਨੇ। ਸੀਗੇ ਪਾਸਪੋਰਟ ਰਿਨਿਊ ਕਰਾਉਣ ਤੇ ਆ ਪੁਰਾਣਾ ਪਾਸਪੋਰਟ ਕੈਂਸਲ ਕਰਤਾ, ਮਿੰਟ 'ਚ ਮਾਰਿਆ ਵੱਢ ਕੇ। ਤੇ ਅਪਾਇੰਟਮੈਂਟ ਤੀ, ਕੋਈ ਰਸ਼ ਨਹੀਂ ਇੱਥੇ, ਕੋਈ ਕੁਛ ਨਹੀਂ, ਦੈੜ ਦੈੜ ਪਾਸਪੋਰਟ ਦੇ ਰਹੇ ਨੇ, ਦੈੜ ਦੈੜ ਦੇ ਰਹੇ ਨੇ, ਦੈੜ ਦੈੜ ਰਿਨਿਊ ਕਰਨੇ ਵਾਲੇ ਫਾਰਮ ਫੜਾਓ, ਸਾਈਨ ਕਰੋ, ਮਾਂ ਬਾਪ ਪੜਾਕਾ। ਇੱਧਰ ਸਾਡੇ ਵਾਲੇ ਸਾਲੇ ਡੰਗਰ। ਤੇ ਇੰਡੀਅਨ ਐਮਬੈਸੀ ਚਲੇ ਜਾਓ, ਉੱਥੇ ਤਾਂ ਪਹਿਲਾਂ ਭੀੜ ਇੰਨੀ, DHL ਲਿਆਓ ਜੀ, ਫਲਾਣਾ ਲਿਆਓ ਜੀ, ਧਮਕਾਣਾ ਲਿਆਓ ਜੀ, ਸਾਲਾ 6-6 ਮਹੀਨੇ ਦੀ ਵੇਟਿੰਗ, ਨਾ ਪਾਸਪੋਰਟ ਆਵੇ, ਨਾ ਵਾਸਤੇ, ਨਾ ਗੱਲ ਨਾ ਬਾਤ, ਇੰਨਾ ਟਾਈਮ ਲਾਉਂਦੇ ਨੇ। ਇੱਥੇ ਆ ਕੇ ਮੈਂ 10 ਮਿੰਟ 'ਚ ਮੈਂ ਵਿਹਲਾ ਹੋ ਗਿਆ। ਨਾਂ ਬੋਲੇ ਉਹਨਾਂ ਨੇ, ਮੈਂ ਸਿੱਧਾ ਗਿਆ ਕਾਊਂਟਰ ਤੇ, ਕੰਮ ਕਰਾਇਆ। ਚੱਲ ਚੈੱਕ ਹਾਥੀ ਐਵੇਂ ਔਰਤ ਵਾਲੇ ਦੇ ਸਿਰੇ ਲਾਉਂਦਾ, ਕਹਿੰਦਾ ਤੇਰੇ ਨਾਂ ਤੇ ਬਹੁਤ ਡਰਦੇ ਨੇ। ਉਹ ਕਹਿੰਦਾ ਕਿਆ ਕਰਕੇ ਆਇਆ ਤੂੰ? ਕਹਿੰਦਾ ਇਹ ਮਿਲਾਨ ਤੇ ਆਉਂਦਾ। ਕਹਿੰਦਾ ਮੈਂ ਕਿਹਾ ਉੱਥੇ ਧਵਾਉਣਾ ਗੱਡੀ ਉਹਨਾਂ ਕੋਲ, ਵੀ Billing ਦਾ ਮੁੰਡਾ। ਤੇ ਕਹਿੰਦਾ ਨਾ ਸਾਡੇ ਕੋਲੇ ਕੰਮ ਕਰਕੇ ਗਿਆ, ਬਹੁਤ ਗਾਹ ਪਾ ਕੇ ਗਿਆ, ਸਾਨੂੰ ਯਾਦ ਰਹੂਗਾ ਹਮੇਸ਼ਾ। ਮੈਂ ਕਿਹਾ ਸਾਨੂੰ ਹਰੇਕ ਯਾਦ ਰੱਖਦਾ ਜਿਹਦੇ ਕੋਲ ਇੱਕ ਵਾਰ ਜਾਇਆ ਜੀ। ਸਾਲੇ ਪੈਸੇ ਦਿੰਦੇ ਨਹੀਂ ਹੈਗੇ ਚੱਜ ਨਾਲ, ਕੰਮ ਕਹਿੰਦੇ ਨੇ ਆਹ ਵੀ ਕਰੋ, ਆਹ ਵੀ ਕਰੋ, ਇੰਨੇ ਵਜੇ ਜਾਣਾ, ਇੰਨੇ ਵਜੇ ਜਾਣਾ। ਆਪਾਂ ਤਾਂ ਮਾਂ ਬਈ 6.5 ਘੰਟੇ ਲਾਉਣੇ ਆ, ਦੁਨੀਆ ਇੱਧਰ ਤੇ ਇੱਧਰ ਹੋ ਜਾਵੇ, 6.5 ਉਹ ਲਾਉਂਦੇ ਰਹੇ। ਲੋਕ ਡੰਗਰ 12 ਵਜੇ ਲੱਗ ਜਾਂਦੇ, 1 ਵਜੇ, ਰਾਤ ਨੂੰ 12 ਵਜੇ ਆਉਂਦੇ ਤੇ ਤਨਖਾਹ 100 ਯੂਰੋ ਵੱਧ ਉਹਨਾਂ ਨੂੰ ਬਸ। ਮੈਂ ਕਿਹਾ ਤੁਹਾਡੇ ਦਾ ਟੈਕਸ ਲੈ ਲੈਣਾ ਸਰਕਾਰ ਨੇ। ਜੇ ਲੋਨ ਕਰਾਉਣਾ, ਸਾਲਾ ਲੋਨ ਨਹੀਂ ਹੁੰਦਾ ਹੈਗਾ, ਘਰ ਲੈਣਾ ਤੁਸੀਂ ਉਹਨਾਂ ਦਾ ਇਹ ਬੇਕਾਰ ਕੰਟਰੈਕਟ ਕਰਦੇ ਨੇ। ਆਹ ਨਫੈਤਰ ਸਾਲੇ ਸਿਰੇ ਦੇ ਚੋਰ, ਔਰਤ ਵਾਲੇ ਬੰਦੇ ਵੀ ਬਾਈ ਗੁਲਾਮੀ ਦੀ ਆਦਤ ਪੈ ਜਾਂਦੀ ਜਿਹਨੂੰ ਨਾ, ਉਹ ਨਹੀਂ ਹਿੱਲਦਾ। ਉੱਥੇ ਬਹੁਤ ਟੌਪ ਟੌਪ ਦੇ ਗੁਲਾਮ ਹੈਗੇ ਨੇ ਬੰਦੇ ਪੁਰਾਣੇ ਇੰਨੇ ਇੰਨੇ ਸਾਲਾਂ ਦੇ।